ਹਾਂਜੀ ਬਾਬਾ ਜੀ, ਤੁਸੀਂ ਸਭ ਤੋਂ ਪਹਿਲਾਂ ਦੇਖਿਆ ਆਣ ਕੇ, ਕੀ ਗੱਲ ਹੋਈ ਸੀ ਸਵੇਰੇ?
ਨਹੀਂ ਸਰ, ਮੈਂ ਨਹੀਂ ਵੇਖਿਆ।
ਹਾਂ।
ਆ ਜਦੋਂ ਬੱਚੇ ਆਏ ਆ ਨਾ, ਤੇ ਸਾਰੇ ਬੱਚੇ ਇਕੱਠੇ ਹੋ ਗਏ। ਮੈਂ ਤੇ ਚੜ੍ਹ ਨਹੀਂ ਸਕਦਾ ਪੌੜੀਆਂ, ਨਾ ਉਧਰੋਂ ਦੀ ਚੜ੍ਹ ਸਕਦਾ, ਨਾ ਇੱਧਰੋਂ ਦੀ।
ਤੁਸੀਂ ਵੀ ਸਕਿਉਰਟੀ ਗਾਰਡ ਹੋ ਇੱਥੇ?
ਮੈਂ ਸਵੇਰੇ
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਆ?
ਸਵੇਰੇ ਚਾਬੀਆਂ ਦੇ ਜਾਂਦਾ ਤੇ ਰਾਤ ਨੂੰ 6 ਵਜੇ।
ਕਿੰਨੇ ਵਜੇ?
ਸਵੇਰੇ 6 ਵਜੇ।
ਅੱਛਾ।
ਤੇ ਰਾਤ ਨੂੰ 6 ਵਜੇ ਚਾਬੀਆਂ ਮੈਥੋਂ ਲੈ ਲੈਂਦਾ ਘਰੋਂ।
ਅੱਛਾ।
ਤੇ ਸਵੇਰੇ ਮੈਂ ਆਣ ਕੇ ਤੇ ਆਵਾਜ਼ਾਂ ਮਾਰੀਆਂ, "ਬੂਹਾ ਖੋਲ੍ਹ, ਬੂਹਾ ਖੋਲ੍ਹ", ਨਹੀਂ ਖੋਲ੍ਹਿਆ ਤੇ ਨਾ ਮੈਥੋਂ ਚੜ੍ਹਿਆ ਹੀ ਗਿਆ। ਫਿਰ ਉਦੋਂ ਨੂੰ 8 ਵਜੇ ਬੱਚੇ ਆ ਗਏ ਸਾਰੇ।
ਸਕੂਲ ਦੇ?
ਗੱਡੀਆਂ ਆ ਗਈਆਂ, ਆਹੋ। ਤੇ ਇਹ ਉਹ ਗੱਡੀਆਂ ਸਾਡੇ ਉੱਧਰ ਹੀ ਖਲੋ ਰਹੀਆਂ, ਇੱਧਰ ਕੋਈ ਨਹੀਂ ਆਈ।
ਨਹੀਂ, ਗੇਟ ਨਹੀਂ ਸੀ ਖੁੱਲ੍ਹਾ ਤਾਂ?
ਗੇਟ ਨਹੀਂ ਸੀ ਖੁੱਲ੍ਹਾ ਤਾਂ ਕਰਕੇ।
ਫਿਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ, ਇਹ ਸਾਰੇ ਫਿਰ ਚੜ੍ਹੇ ਉੱਤੋਂ ਦੀ ਚੜ੍ਹ ਕੇ ਇੱਥੋਂ ਦੀ, ਤੇ ਫਿਰ ਇਹਨਾਂ ਵੇਖਿਆ ਵੀ ਉਹ ਇਹ ਤੇ ਗਲ ਘੁੱਟਿਆ।
ਅੱਛਾ, ਜਦੋਂ ਆਣ ਕੇ ਤੇ ਉਹ ਫਿਰ ਲਟਕਣ ਡਿਆ ਸੀ?
ਹਾਂਜੀ?
ਲਟਕਣ ਡਿਆ ਸੀ?
ਆਹੋ, ਇਹੋ ਹੀ ਅੱਖ ਦੱਸਣ ਡਏ, ਮੈਨੂੰ ਤੇ ਪਤਾ ਨਹੀਂ।
ਹਾਂਜੀ, ਕੀ ਗੱਲ ਹੋਈ ਸੀ?
ਸਰ, ਸਵੇਰੇ ਅਸੀਂ ਤੇ ਆਪਣੇ ਟਾਈਮ ਨਾਲ, ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਨਾ, ਤੇ ਸਰ ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਟਾਫ ਵੀ ਸਾਰਾ ਬਾਹਰ ਸੀ, ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਹਦਾ ਨਹੀਂ ਵੀ ਕੋਈ ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ ਕੀ ਨਹੀਂ ਆ। ਸਰ, ਇੱਧਰੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤੇ ਉਹ ਸਾਹਮਣੇ ਇਹ ਸੀ ਕਿ ਉਹਨਾਂ ਦੀ ਬੋਡੀ ਲਮਕਦੀ ਪਈ ਸੀ, ਤੇ ਮੈਂ ਉਹਨਾਂ ਨੂੰ ਫਿਰ ਕਿਹਾ ਕਿ ਉਹਨਾਂ ਨੂੰ ਬਾਹਰ ਲੈ ਚੁੱਕੇ ਆਪਣਾ। ਉਹਨਾਂ ਦੇ ਗਲ 'ਚ ਪਰਨਾ ਪਿਆ ਸੀ ਤੇ ਜਿਸ ਤਰ੍ਹਾਂ ਤੁਸੀਂ ਵੇਖਿਆ, ਇਸ ਤਰ੍ਹਾਂ ਅਸੀਂ ਵੇਖਿਆ ਸਵੇਰੇ। ਇਹੋ ਕੁਛ ਹੋਇਆ ਜੀ।
ਸਰਕਾਰ ਅੱਗੇ ਮੰਗ, ਕੋਈ ਸਾਡੀ ਹੈਲਪ।
ਹਾਂਜੀ, ਮੇਰਾ ਪਤੀ ਸੀ ਉਹ, ਚੰਗਾ ਭਲਾ ਘਰੋਂ ਆਇਆ ਵਾ, 5:30 ਵਜੇ ਆ ਗਿਆ, ਰੋਟੀ ਪਾਣੀ ਖਾ ਕੇ, ਰੋਟੀ ਇਹਨੇ ਖਾਧੀ ਆ, ਚਾਹ ਪੀਤੀ ਇਹਨੇ ਤੇ ਸਹੀ ਸਲਾਮਤ ਰਿਹਾ। 9, 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ
ਰਾਤ
ਬਾਕੀ ਰਾਤ 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ, ਫਿਰ ਕੋਈ ਗੱਲ ਨਹੀਂ ਹੋਈ। ਸਵੇਰੇ 7:30 ਵਜੇ ਤੱਕ ਉਡੀਕਦੇ ਰਹੇ ਉਹਨੂੰ ਵੀ ਉਹ ਆ ਜਾਂਦਾ, ਉਹ ਆਇਆ ਨਹੀਂ ਆ। ਬਾਕੀ ਇਹ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਸਕੂਲ ਵਾਲਿਆ ਕੋਈ ਹਿਸਾਬ ਲੈਣਾ, ਉਹ ਇਹਦਾ ਜ਼ਿੰਮੇਵਾਰ ਆ, ਉਹ ਜ਼ਿੰਮੇਵਾਰ ਆ ਸਕੂਲ ਵਾਲੇ, ਕਿਉਂਕਿ ਘਰੋਂ ਤੇ ਚੰਗਾ ਭਲਾ ਡਿਊਟੀ ਆਇਆ ਉਹ, ਔਨ ਡਿਊਟੀ ਸੀ ਉਹ।
ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ।
ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਕਰਕੇ ਇਹ ਹੋਇਆ, ਤੇ ਸਾਰੀ ਜ਼ਿੰਮੇਵਾਰੀ ਜੋ ਵੀ ਹੈ ਇਹ ਸਕੂਲ ਵਾਲਿਆਂ ਦਾ ਹੀ ਹੋਇਆ।
ਬਾਕੀ ਇਹ ਕਿ ਹੈਲਪ ਕੀਤੀ ਜਾਏ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ, ਡਿਊਟੀ ਤੇ ਆਉਣ ਦੀ ਡਿਊਟੀ ਆਏ ਨੇ ਭਾਜੀ, ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ, ਕੈਮਰੇ ਚੈੱਕ ਕਰ ਰਹੇ ਪਏ ਆ। ਤੇ ਜੋ ਵੀ ਅੱਗੇ ਕਾਰਵਾਈ ਬਣਦੀ, ਆਪ ਹੈਲਪ ਕਰੋ।
ਜਿੰਨੇ ਟਾਈਮ ਤੇ ਹੁੰਦੇ ਉਹਨੇ ਟਾਈਮ ਤੇ ਆਇਆ ਕਰੋ।
ਕਿੰਨੇ ਵਜੇ ਆਏ ਫਿਰ?
5 ਕੁ ਵਜੇ,
6:30 7 ਵਜੇ।
6:30।
6:30 ਵਜੇ ਆ ਗਏ ਕੰਮ ਤੋਂ।
ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ ਵੀ ਆ ਚਾਂਸ ਹੋ ਗਿਆ?
ਇੱਥੋਂ ਫੋਨ ਗਿਆ ਭਾਜੀ।
ਫੋਨ ਗਿਆ ਮੈਂ,
ਅੱਜ ਕੀ ਗੱਲ ਹੋਈ?
ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਤੇ ਭਣੇਵੀਂ ਮੇਰੀ ਨੇ ਫੋਨ ਕੀਤਾ ਕਿ ਮੰਮਾ ਇੱਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ। ਤੇ ਆਪਾਂ ਇੱਥੇ ਆ ਗਏ ਆ ਤੇ ਮੌਕੇ ਤੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਣ ਡਈਆਂ ਤੇ ਪਰਨਾ ਗਲ 'ਚ ਵਲੇਟਿਆ ਸੀ। ਇਹਨੂੰ ਕੋਈ ਫਾਹ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ, ਇਹ ਹੱਤਿਆ ਕੀਤੀ ਗਈ ਹੈ। ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ।
ਤੁਹਾਡੇ ਜੀਜਾ ਹੀ ਲੱਗਦੇ?
ਹਾਂਜੀ, ਮੇਰੇ ਜੀਜਾ ਹੀ ਲੱਗਦੇ ਆ ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਇਨਸਾਫ ਮਿਲੇ। ਧੀਆਂ ਨੇ ਛੋਟੀਆਂ, ਇਹ ਤਿੰਨ ਬੱਚੇ ਆ, ਦੋ ਗੁੱਡੀਆਂ ਜੇ, ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ, ਉਹ ਅਜੇ ਪੜ੍ਹਦਾ ਪਿਆ ਵਾ 8ਵੀਂ 9ਵੀਂ ਚ।
ਕਿੰਨੇ ਬੱਚੇ ਆ?
ਤੇ ਇਹ ਗੱਲਬਾਤ ਆ।
ਤੁਸੀਂ ਕਿਸ ਤਰ੍ਹਾਂ ਪਤਾ ਲੱਗਾ?
ਹਾਂਜੀ ਭਾਜੀ, ਇਹ ਫੋਨ ਆਇਆ ਸੀ ਸਵੇਰੇ ਕਿਸੇ ਦਾ
ਨਹੀਂ, ਕੱਲ ਕਿੰਨੇ ਵਜੇ ਆਪਣੀ ਡਿਊਟੀ ਤੇ ਆਏ ਸੀ?
ਕੱਲ 5, 5:30, 6 ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ। ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ ਘਰੋਂ, ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਉਹ। ਤੇ ਸਵੇਰੇ ਫੋਨ ਆਇਆ ਇੱਥੋਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹਾ ਲੈ ਲਿਆ, ਤੇ ਜਦੋਂ ਔਨ the spot ਇੱਥੇ ਆ ਕੇ ਦੇਖਿਆ ਗਿਆ, ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ। ਕੋਈ ਫਾਹ ਵਾਲਾ ਮਸਲਾ ਨਹੀਂ, ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ। ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ, ਹੈਲਪ ਕੀਤੀ ਜਾਏ। ਬਸ ਇਹੀ ਮੰਗ, ਬਾਕੀ ਹੋਰ ਕੋਈ ਨਹੀਂ।
ਕਿਸ ਤਰ੍ਹਾਂ ਦਾ ਇੰਸੀਡੈਂਟ ਹੋਇਆ ਜੀ ਅੱਜ?
ਪਤਾ ਨਹੀਂ, ਅਸੀਂ ਤੇ 8, 8:30 ਵਜੇ ਸਕੂਲ ਆਏ ਆ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਤੇ ਸਾਨੂੰ ਕਹਿੰਦੇ ਇੱਥੇ ਖਲੋ ਜਾਓ, ਅਸੀਂ ਇੱਥੇ ਖਲੋ ਗਏ, ਉਹ ਗਾੜੀ ਜਾਣ ਹੀ ਨਹੀਂ ਦਿੱਤਾ ਵਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਰ ਡੈਡ ਬੋਡੀ ਪਈ?
ਉਹ ਅੰਕਲ ਗਏ ਕੋਈ ਅੰਦਰ, ਫਿਰ ਬਾਅਦ ਵਿੱਚ ਪਤਾ ਲੱਗਾ ਸਾਨੂੰ।
ਕੋਈ ਪਰੇਸ਼ਾਨ ਰਹਿੰਦਾ ਸੀਗਾ?
ਪਤਾ ਨਹੀਂ ਸਾਨੂੰ, ਮੈਂ ਤਾਂ ਪਹਿਲੀ ਵਾਰੀ ਵੇਖਿਆ ਉਹਨਾਂ ਨੂੰ। ਮੈਂ ਤਾਂ।
ਹਾਂਜੀ ਸਰ, ਸਕੂਲ 'ਚ ਘਟਨਾ ਵਾਪਰੀ ਆ।
ਸਕੂਲ 'ਚ ਵਜ੍ਹਾ ਹੈ ਕਿ ਜਿਹੜਾ ਬੰਦਾ ਸਾਡੇ ਕੋਲ ਲੱਗਾ ਪਿਛਲੇ 2-2.5 ਸਾਲ ਤੋਂ ਲੱਗਾ ਇਹ, ਤੇ ਹੁਣ ਸਵੇਰੇ ਆਏ ਆ ਤੇ ਉਹ ਕੈਮਰੇ ਸਾਰੇ ਚੈੱਕ ਕੀਤੇ ਤੇ ਉਹ ਅੰਦਰ ਸੁਸਾਈਡ ਉਹਨੇ ਕੀਤਾ।
ਅੱਛਾ ਜੀ। ਅੱਛਾ ਜੀ।
ਕੈਮਰੇ ਕੋਈ ਬੰਦਾ ਅੰਦਰ ਆਉਂਦਾ ਬਾਹਰ ਆਉਂਦਾ ਕੋਈ ਨਜ਼ਰ ਨਹੀਂ ਆਇਆ।
ਠੀਕ ਹੈ ਜੀ।
ਤੇ ਜਿੱਥੇ ਉਹਨੇ ਕੀਤਾ ਉੱਥੇ ਕੋਈ ਚੀਜ਼ ਵੀ ਨਹੀਂ ਹਿੱਲੀ ਹੋਈ, ਮਤਲਬ ਸਾਰਾ ਕੁਝ ਆਪਣੇ ਟਿਕਾਣੇ ਤੇ ਪਿਆ।
ਜੀ ਜੀ। ਹਾਂ।
ਤੇ ਉਹ ਜਿਹੜੀ ਸਕੂਲ ਦੀ ਜਿਹੜਾ ਕਮਰੇ ਦਾ ਬੰਨੀ ਬਣੀ, ਬੰਨੀ ਦੇ ਖਲੋ ਕੇ ਤੇ ਉਹਨੇ ਬੰਨ ਕੇ ਤੇ ਥੱਲੇ ਛਾਲ ਮਾਰੀ, ਸੁਸਾਈਡ ਹੋਇਆ।
ਜੀ ਜੀ।
ਬਾਕੀ ਜੇ ਕੋਈ ਸੁਸਾਈਡ ਦਾ ਹੁਣ ਕਿਉਂ ਹੋਇਆ ਜਾਂ ਉਹ ਤਾਂ ਉਹਨਾਂ ਦੇ ਘਰ ਦੇ ਦੱਸਣਗੇ, ਘਰ 'ਚ ਕੋਈ
ਪਰਿਵਾਰਕ ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਸਕੂਲ ਵੱਲੋਂ ਇਹਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਸਕੂਲ ਦੇ ਪ੍ਰਿੰਸੀਪਲ ਵੱਲੋਂ ਜਿਹੜੇ ਤੰਗ ਪਰੇਸ਼ਾਨ ਕੀਤਾ ਜੀ, ਉਹਦੀ ਵਜ੍ਹਾ ਕਰਕੇ ਜਿਹੜੇ ਇਹਨਾਂ ਸੁਸਾਈਡ ਕੀਤਾ।
ਇਹ ਤਨਖਾਹ ਨਹੀਂ ਟਾਈਮ ਨਾਲ ਮਿਲੀ, ਹੋਰ ਕਈ ਉਹਨਾਂ ਗੱਲਾਂ ਕੀਤੀਆਂ।
ਉਹ ਤੇ ਭਾਜੀ ਉਹ ਜਿਹੜੀ ਤਨਖਾਹ ਮਿਲੀ, ਜਿਹੜੀ ਤਰੀਕ ਨੂੰ ਮਿਲਦੀ, ਉੱਥੇ ਡੇਟ ਲਿਖੀ ਹੁੰਦੀ ਹੈ, ਉਹ ਪਤਾ ਲੱਗ ਜਾਏਗਾ।
ਅੱਛਾ ਜੀ।
ਨਾਲੇ ਤੁਹਾਨੂੰ ਜਿਹੜੀ ਤਨਖਾਹ ਸਿੱਧੀ ਅਕਾਊਂਟ 'ਚ ਜਾਂਦੀ, ਉਹ ਬੈਂਕ 'ਚੋਂ ਆਪਣੇ ਹੀ ਪਾ ਦਿੰਦਾ।
ਹੋਰ ਉਹ ਕਹਿ ਰਹੇ ਕਿ ਤੰਗ ਪਰੇਸ਼ਾਨ ਕਰਦੇ ਰਹੇ ਸਕੂਲ ਵਾਲੇ ਬੜਾ ਤੇ ਸਾਡੇ ਨਾਲ ਸਾਂਝੀ ਕਰਦੇ ਰਹੇ ਆ ਗੱਲ।
ਉਹ ਕਹਿੰਦੇ ਉਹ ਪੁਲਿਸ ਵੇਖ ਲਏਗੀ, ਪੁਲਿਸ ਵੇਖ ਲਏਗੀ ਗੱਲ, ਪੁਲਿਸ ਚੈੱਕ ਕਰ ਲਏਗੀ।
ਹੂੰ। ਨਹੀਂ, ਤੁਸੀਂ ਦੱਸਣਾ ਤੇ ਤੁਸੀਂ ਆ ਨਾ।
ਨਹੀਂ, ਪੁਲਿਸ ਤਫਤੀਸ਼ ਕਰੇਗੀ ਨਾ ਕਿ ਉਹ ਤਨਖਾਹ ਘਰਦਿਆਂ ਨੇ ਤਾਂ ਹੁਣ ਕਹਿਣਾ ਹੀ ਕਹਿਣਾ, ਜਿਹਨੇ ਨੂੰ ਬੰਦਾ ਜਿਹੜਾ ਮਰਿਆ, ਉਹ ਕੋਈ ਨਾ ਕੋਈ ਡਰਾਮਾ ਤਾਂ ਕਰਨਾ ਹੀ ਕਰਨਾ। ਉਹ ਕੀ ਪਤਾ ਘਰੋਂ ਪਰੇਸ਼ਾਨ ਹੈ ਕਿ ਸਾਡੇ ਕੋਲ ਪਰੇਸ਼ਾਨ, ਉਹ ਤੋਂ ਬਾਅਦ 'ਚ ਪਤਾ ਲੱਗੇਗਾ।
ਨਹੀਂ, ਘਰ ਵਾਲਿਆਂ ਲਈ ਡਰਾਮਾ ਨਹੀਂ, ਮੌਤ ਦੀ
ਨਹੀਂ, ਉਹਨਾਂ ਦੇ ਮੌਤ ਦਾ ਕਾਰਨ ਹੈ, ਜਿਹਦਾ ਜੀ ਚੱਲ ਜਾਂਦਾ ਵਾ, ਜਿਹਦਾ ਜੀ ਚੱਲ ਜਾਂਦਾ ਉਹਦੇ ਲਈ ਡਰਾਮਾ ਥੋੜੀ ਹੁੰਦਾ।
ਨਹੀਂ ਨਹੀਂ ਭਾਜੀ, ਹੁਣ ਉਹ ਜਿਹੜੇ ਭਾਜੀ ਹੋ ਸਕਦਾ ਨਾ, ਹੋ ਸਕਦਾ ਘਰੋਂ ਕੋ ਪਰੇਸ਼ਾਨ ਹੋਇਆ ਹੋਵੇ, ਜੋ ਹੋਣਾ ਹੀ ਪਰੇਸ਼ਾਨ ਕੀਤਾ।
ਨਹੀਂ, ਉਹਨਾਂ ਕਿਹਾ ਚੰਗਾ ਭਲਾ ਘਰੋਂ ਆਇਆ ਸੀ ਰਾਤ ਨੂੰ।
ਸਰ, ਉਹ ਕਹਿੰਦੇ ਸਕੂਲ ਦੀ ਪ੍ਰਿੰਸੀਪਲ ਵੱਲੋਂ ਜਿਹੜਾ ਟੌਰਚਰ
ਹਾਂ, ਉਹ ਭਾਜੀ ਸਾਡੇ ਕੋਲ 2.5 ਸਾਲ ਤੋਂ ਲੱਗਾ ਆ।
ਰਾਤ ਹੀ ਨਾ ਗੱਲ ਹੋਈ 9 ਵਜੇ।
ਜੇ ਉਹ ਪਰੇਸ਼ਾਨ ਹੁੰਦਾ, ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ। ਜੇ ਬਹੁਤਾ ਪਰੇਸ਼ਾਨ ਹੁੰਦਾ, ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ, ਕੰਮ ਛੱਡ ਦਿੰਦਾ। ਕੰਮ ਦੀ ਕੋਈ ਕਮੀ ਹੋਣਾ ਦੁਨੀਆ 'ਚ ਵੀ? ਜੇ ਬਹੁਤਾ ਪਰੇਸ਼ਾਨ ਹੁੰਦਾ, ਕੰਮ ਤੇ ਕੰਮ ਛੱਡ ਦਿੰਦਾ, ਤੇ ਸੁਸਾਈਡ ਕਰਨਾ ਕੋਈ।
ਨਹੀਂ ਨਹੀਂ, ਉਹ ਕਈਆਂ ਦੀ ਰੋਜੀ ਰੋਟੀ ਦਾ ਸਵਾਲ ਹੁੰਦਾ ਨਾ ਵੀ ਨਹੀਂ ਕੰਮ ਮਿਲਦਾ ਕਿਤੇ ਹੋਰ।
ਭਾਜੀ ਉਹ ਭਾਜੀ ਮੇਰੀ ਗੱਲ ਸੁਣੋ, ਕੰਮ ਨਾ ਮਿਲਣਾ ਤੇ ਸੁਸਾਈਡ ਕਰਨਾ ਕੋਈ ਬੜੀ ਵੱਡੀ। ਹੁਣ ਉਹਦੀ ਜੇਬ ਦੇ ਵਿੱਚ 1500 ਰੁਪਇਆ ਉਹ ਪੁਲਿਸ ਨੇ ਚੈੱਕ ਕੀਤਾ, ਨਿਕਲਿਆ।
ਜੀ ਜੀ।
ਉਹ ਹੁਣ ਕਿਸੇ ਦੇ ਕਿਸੇ ਕੋਲ ਪੈਸੇ ਨਹੀਂ ਸੀਗੇ ਜਾਂ ਕੋਈ ਹੋਰ ਚੱਕਰ, ਉਹ 1500 ਰੁਪਏ ਦੀ ਜੇਬ 'ਚ ਪਿਆ ਸੀ, ਹੁਣ ਪੁਲਿਸ ਨੇ ਚੈੱਕ ਕੀਤਾ ਵੀ।
ਨਹੀਂ, ਇਹ ਕੰਮ ਨਹੀਂ ਹੋ ਸਕਦਾ ਵੀ 1500 ਰੁਪਇਆ ਪਿਆ ਤੇ ਆਰਥਿਕ ਪੱਖੋਂ ਪਰੇਸ਼ਾਨ ਨਾ ਹੋਵੇ।
ਨਹੀਂ ਨਹੀਂ, ਤੁਸੀਂ ਕਹਿੰਦੇ ਪਏ ਨਾ ਕਿ ਬੜਾ ਆਰਥਿਕ ਪਰੇਸ਼ਾਨ
ਉਹਦੇ ਕੋਲ
ਅਸੀਂ
ਨਾ ਹੋਵੇ।
10,000 ਵੀ ਹੋਵੇ ਤਾਂ ਤਾਂ ਵੀ ਘਰ ਦੇ ਕਹਿ ਰਹੇ
ਨਹੀਂ ਕਹਿ ਰਹੇ, ਘਰ ਦੇ ਕਹਿ ਰਹੇ ਹੋ, ਅਸੀਂ ਨਹੀਂ ਕਹਿ ਰਹੇ।
ਉਹਦੇ ਘਰਦਿਆਂ ਨਾਲ ਗੱਲ ਕਰ ਲੈਂਦੇ ਹਾਂ, ਬਿਠਾ ਕੇ ਗੱਲ ਕਰ ਲਾਂਗੇ, ਪੁੱਛ ਲਾਂਗੇ ਕੀ ਕਰਨਾ ਘਰਦਿਆਂ ਕੋਲ ਬਹਿ ਕੇ।
ਸਰ, ਉਹ ਕਹਿ ਰਹੇ ਮੇਨ ਪ੍ਰਿੰਸੀਪਲ ਵੱਲੋਂ ਜ਼ਿਆਦਾ ਇਹਦਾ ਟੌਰਚਰ ਕੀਤਾ ਜਾਂਦਾ।
ਪ੍ਰਿੰਸੀਪਲ ਵੱਲੋਂ
ਕਹਿੰਦੇ ਵੀ ਪ੍ਰਿੰਸੀਪਲ ਵੱਲੋਂ ਜ਼ਿਆਦਾ।
ਵੀ ਟੌਰਚਰ ਕੀਤਾ ਜਾਂਦਾ।
ਉਹ ਅਸੀਂ ਉਹ ਜਿਹੜੀ ਬਾਕੀ ਸਟਾਫ ਹੈਗਾ ਉਹਦੇ ਕੋਲ ਪੁੱਛ ਲਾਂਗੇ, ਪੁੱਛਗਿੱਛ ਕਰ ਲਾਂਗੇ ਕਿ ਟੌਰਚਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸੀ। ਸਟਾਫ ਵੀ ਤਾਂ ਦੱਸੇਗਾ ਹੀ ਨਾ ਕੁਛ ਕਿ ਇਹਨੂੰ ਕੁਛ ਕਰਦਾ ਸੀ ਕਿ ਨਹੀਂ ਕਰਦੇ। ਬਾਕੀ ਵੀ ਜੇ ਟੌਰਚਰ ਕਰੂ ਸਾਰਿਆਂ ਨੂੰ ਕਰਨਗੇ। ਨਾਲੇ ਇਹਦੀ ਡਿਊਟੀ ਆਉਂਦੀ ਰਾਤੀ 7 ਵਜੇ, ਪ੍ਰਿੰਸੀਪਲ ਦੇ 2:30 ਵਜੇ ਚੱਲ ਜਾਂਦੀ ਇੱਥੋਂ ਉਹਦੇ ਵਿੱਚ।
ਜੀ ਜੀ। ਨਹੀਂ, ਕਦੀ ਸਕੂਲ ਵਾਲਿਆਂ ਨਾਲ ਸਾਂਝਾ ਕੀਤਾ ਹੋਵੇ ਵੀ ਮੈਨੂੰ ਆ ਦੁੱਖ ਹੈ ਕਿਸੇ ਗੱਲੋਂ, ਕੋਈ ਇਹੋ ਜਿਹੀ ਗੱਲਬਾਤ?
ਨਹੀਂ, ਕੋਈ ਗੱਲ ਨਹੀਂ ਕੀਤੀ ਨਾ।
ਫਿਰ ਉਹ ਬੰਦਾ ਖੁਸ਼ੀ ਨਾਲ ਤਾਂ ਕਰਦਾ ਨਹੀਂ।
ਭਾਜੀ ਹੁਣ ਉਹ ਘਰ ਦਾ ਉਹ ਵੀ ਤਾਂ ਪਤਾ ਕੀਤਾ ਜਾਏਗਾ ਨਾ ਕਿ ਘਰ 'ਚ ਕੋਈ ਪ੍ਰੋਬਲਮ ਤੇ ਨਹੀਂ ਹੈਗੀ।
ਜੀ।
ਹੁਣ ਇਹ ਸਾਰਾ ਉਹ ਸਕੂਲ ਦੇ ਅੰਦਰ ਮਰਿਆ, ਸਾਰਾ ਮੱਡਾ ਸਕੂਲ ਹੋਣਾ ਨਾ ਆਇਆ ਨਾ। ਉਹਦਾ ਘਰੋਂ ਕੋਈ ਮੁਸ਼ਕਲ ਹੋਈ ਹੋਵੇ ਤੇ ਕੋਈ ਉਹਦਾ ਮੈਂ ਤੇ ਇਕੱਲਾ ਰਾਤੀ ਰਹਿੰਦਾ ਤਾਂ ਮੈਂ ਕਰ ਲੈਂਦਾ। ਉਹਦਾ ਘਰ ਇਕੱਲਾ ਨਹੀਂ ਰਹਿੰਦਾ ਤੇ ਘਰ ਬੰਦਾ ਉਹ ਐਕਸ਼ਨ ਨਹੀਂ ਲੈਂਦਾ। ਹੁਣ ਇੱਥੇ ਰਾਤੀ ਇਕੱਲਾ ਰਹਿੰਦਾ ਸੀ ਤੇ ਹੁਣ ਉਹ ਤਾਂ ਘਰ ਦਾ ਕੋਈ ਪਤਾ ਕੀਤਾ ਜਾਏਗਾ ਕਿ ਘਰੋਂ ਕੋਈ ਪ੍ਰੋਬਲਮ ਹੈ। ਉਹਨਾਂ ਦੇ ਜਿਹੜੇ ਘਰ ਦੇ ਜਿਹੜੇ ਆਏ ਨੇ, ਹੁਣ ਉਹ ਪੁੱਛ ਲੈਂਦੇ ਕੀ ਹੈਗਾ ਚੱਕਰ ਉਹਦੇ।
ਇਹਦੀ ਸਰ ਤੁਹਾਡੇ ਕੋਲ ਸੀਸੀਟੀਵੀ ਹੈਗੀ ਹੈ ਖੁਦ?
ਉਹ ਦੇ ਲੈਣਗੇ ਜੀ, ਪੁਲਿਸ ਨੂੰ ਦੇ ਲੈਣਗੇ, ਜਮ੍ਹਾਂ ਕਰਾ ਲਾਂਗੇ। ਹੈਗੀ ਹੈ, ਪੁਲਿਸ ਨੂੰ ਦੇਖ ਲਈ, ਅੰਦਰ ਕੋਈ ਨਹੀਂ ਆਇਆ ਨਾ ਕੋਈ ਬਾਹਰ ਗਿਆ। ਰਾਤੀ 11:30 ਪਿਸ਼ਾਬ ਕਰਨ ਉੱਠਿਆ ਬਸ ਉਹ। ਉਸ ਤੋਂ ਬਾਅਦ ਉਹ ਬਾਹਰ ਹੀ ਨਹੀਂ ਆਇਆ, ਅੰਦਰ ਹੀ ਸੌਂਦਾ ਸੀ।
ਅੱਛਾ, ਅੰਦਰ ਹੀ ਸੌਂਦਾ ਸੀ।
ਮੈਂ ਸਬ ਇੰਸਪੈਕਟਰ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਆਇਆ। ਇੱਥੇ ਪਤਾ ਲੱਗਾ ਸੀ ਸਾਨੂੰ, ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ, ਉਹਨੇ ਫਾਹ ਲਿਆ। ਉੱਥੇ ਮੌਕੇ 'ਤੇ ਆਏ ਆ, ਵੇਖਿਆ ਵਾ। ਹੁਣ ਆਣ ਕੇ ਚੈੱਕ ਕਰਕੇ ਜੋ ਵੀ ਹਾਲਾਤ ਹੋਣਗੇ, ਉਹ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸ ਰਹੇ ਮਰਡਰ ਕਿਹਾ ਕਿ ਖੁਦਕੁਸ਼ੀ ਆ?
ਨਹੀਂ, ਫਿਲਹਾਲ ਅਜੇ ਤੇ ਨਹੀਂ ਕੋਈ, ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ। ਅਜੇ ਤੇ ਪਤਾ ਲੱਗਣ ਡਿਆ ਵੀ ਉਹਨੇ ਫਾਹ ਲਿਆ ਵਾ। ਇਹ ਨਹੀਂ ਪਤਾ ਕਰਦੇ ਆ ਬਾਕੀ ਕਿ ਕੀ ਕਿਹੜੀ ਗੱਲੋਂ ਲਿਆ ਫਾਹ, ਜਾਂ ਫਾਹ ਲਿਆ ਜਾਂ ਕਿਸੇ ਨੇ ਮਾਰਿਆ। ਇਹ ਬਾਅਦ 'ਚ ਉਹਦੇ ਸੱਟ ਕੋਈ ਨਹੀਂ ਗੀ ਵੈਸੇ ਉੱਤੇ। ਬਾਕੀ ਕਲੀਅਰ ਕਰ ਲੈਂਦੇ ਹਾਂ, ਜੋ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।